मानसून की एक ही बारिश के बाद संगरूरवासी सीवरेज के पानी की समस्या से काफी परेशान नजर आ रहे हैं पिछले दस दिनों से शहर की सड़कों पर सीवरेज के पानी ने तबाही मचा रखी है मीडिया से बात करते हुए दुकानदारों ने कहा कि पिछले दस दिनों से हमारी दुकानों के बाहर सीवरेज का पानी जमा हो रहा है जिससे उनकी दुकानदारी पर भी काफी असर पड़ रहा है साथ ही उन्होंने कहा कि इस संबंध में कई बार प्रशासन को अवगत कराया गया है लेकिन प्रशासन की ओर से कोई समस्या का समाधान नहीं किया जा रहा है देखें गुरविंदर गुरी की विशेष रिपोर्ट। जी जी पानी समस्या तो कदम नहीं आई है खड़े चार पांच दिन लगातार हो गए मतलब दो तीन बारी मतलब किया नहीं है ए, दो तीन बारी गए भी ਕੰਮ ਹੋਇਆ ਨਹੀਂ ਇਹ ਹੁਣ ਐ ਲੈ ਲਓ ਜੀ ਦੁਕਾਨਦਾਰੀ ਚ ਪਾਈ ਸਾਰੀ ਠੱਪ ਹੋਈ ਪਈ ਐ ਸੇੜ ਤੋਂ ਸ਼ਾਮ ਤੱਕ ਗਾਹਕ ਨਹੀਂ ਕੋਈ ਛੜਦਾ ਹੈਗਾ ਤੇ ਪਾਣੀ ਅਸੀਂ 2-3 ਦਿਨ ਮਾਰੀ ਕਢਾਇਆ ਫਿਰ ਪਾਣੀ ਆ ਜਾਂਦਾ ਭਾਜੀ ਤੇ ਮਤਲਬ ਐ ਲੈ ਲਓ ਇੱਥੇ ਉਹ ਜਿਹੇ 스멜 ਵੀ ਮਾਰਦੇ ਨਾਲੇ ਗਾਹਕ ਨਹੀਂ ਆਦਾ ਭਾਜੀ ਇਹਦਾ ਹੁਣ ਸਮੱਸਿਆ ਛੇਤੀ ਛੇਤੀ ਹੱਲ ਹੋਇਆ ਜਾਵੇ ਭਾਜੀ ਬਹੁਤ ਮਿਹਰਬਾਨੀ ਵਾਲੀ ਗੱਲ ਆ ਤੇ ਦੁਕਾਨਦਾਰੀ ਬਿਲਕੁਲ ਠਾਪਾ ਭਾਜੀ ਕੰਮ ਨਹੀਂ ਹੋ ਰਿਹਾ ਹੈਗਾ ਇਹ ਚੀਜ਼ ਐ ਅਰਜੇਸ਼ ਕੁਮਾਰ ਜੀ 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 ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਜਿਹੜਾ ਪਾਣੀ ਖੜਕੀ ਜਾਂਦਾ ਇਹ ਸਮੱਸਿਆ ਨੂੰ ਕਾਫੀ ਟਾਈਮ ਹੋ ਗਿਆ ਪਾਣੀ ਖੜ ਜਾਂਦਾ ਹੈ ਕਾਲਿਆ ਵੀ ਹੈ ਪ੍ਰਾਈਵੇਟ ਕਰਕੇ ਫਿਰ ਪਾਣੀ ਆ ਜਾਂਦਾ ਹੈ ਤੇ ਹੁਣ ਆਨਲਾਈਨ ਲਿਖਾਇਆ ਸੀ ਨੇ ਕਵੇਲ ਲਿਖਾਈਆ ਹੈ ਹਾਲ ਤੱਕ ਕੋਈ ਸੋਲੂਸ਼ਨ ਨਹੀਂ ਹੋਇਆ ਕਿਸ ਦਿਨ ਦੁਕਾਨਦਾਰ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦੁਕਾਨਦਾਰ ਗਾਹ ਕੀ ਨਹੀਂ ਹੈ ਜੀ ਆ ਦੇਖੋ ਕੋਈ ਗਾਹ ਕਰੀ ਪੈਂਦਾ ਅੰਦਰ ਚੜਦਾ ਹੀ ਨਹੀਂ ਜੀ ਇਹ ਫਰਕ ਹੈ ਮੋਤ ਵੀ ਹਫਤਾ ਹੋ ਗਿਆ ਇਹੀ ਬੈਠੇ ਹੁਣ ਜਿਸ ਤਰ੍ਹਾਂ ਬਾਰਿਸ਼ਾਂ ਪੈ ਰਹੀਆਂ ਨੇ ਉਸ ਤੋਂ ਗੰਦਾ ਪਾਣੀ ਬਿਮਾਰੀ ਦੇ ਸਮੈਲ ਬਹੁਤ ਹੈ ਜੀ ਇਹਦੀ ਮੱਛਰ ਮੁੱਛਰ ਸਾਰੇ ਆਉਂਦੇ ਨੇ ਜੀ ਫਿਰ ਇਹ ਗਾਹ ਤਾਂ ਪਿੱਛੇ ਭੱਜਣ ਦਾ ਲੱਗਣਾ ਚਲੋ ਜੇ ਅੱਗੇ ਹੁਣ ਕਿਸੀ ਸਿਆਰੀ ਦੇ ਆ ਰਹੇ ਹੂ ਕੀ ਨਾਮ ਹੈ ਸਰਿਤਾ। ਰਿਤਾ ਜੀ ਕਿਸ ਤਰ੍ਹਾਂ ਦੀ ਸਮੱਸਿਆ ਕੀ ਹੈ? ਸਮੱਸਿਆ ਬਹੁਤ ਜ਼ਿਆਦਾ ਭਾਈ ਸਾਹਿਬ ਅਸੀਂ ਪਰਸਨਲੀ ਵੀ ਜਮਾਦਾਰ ਬੰਦੇ ਬਲਾ ਕੇ ਸਵੀਪਰ ਸਫਾਈ ਕਰਾਈ ਆ ਪਾਣੀ ਨਿਕਲ ਜਾਂਦਾ। ਅਗਲੇ ਦਿਨ ਫੇਰ ਉਹੀ ਪ੍ਰੋਬਲਮ ਹੈ। ਉਹ ਕਹਿੰਦੇ ਜੀ ਲੰਬਾ ਪ੍ਰੋਸੈਸ ਹੈ ਕਮੇਟੀ ਵਾਲੇ ਹੀ ਕਰਨਗੇ ਸਾਹਿਬ। ਜਿੰਨਾ ਕੋ ਨਾਲ ਤੋਂ ਬਣਦਾ ਸੀ ਉਹਨਾਂ ਨੇ ਕਰ ਲਿਆ। ਹਫਤਾ ਹੋ ਗਿਆ ਦੁਕਾਨਦਾਰੀ ਬਿਲਕੁਲ ਹੀ ਠੱਪ। ਗਾਹ ਕੰਦਰ ਹੀ ਨਹੀਂ ਵੜਦਾ ਜਿਵੇਂ 2-4 ਦਿਨ ਲਗਾਤਾਰ ਮੀਂਹ ਪੈ ਗਿਆ ਤਾਂ ਇੱਥੇ ਬਿਮਾਰੀ ਫਰ ਲੰਦਾ ਵੀ ਤਾਰ। ਵਿੱਚੀ ਸੀਵੇ ਦਾ ਪਾਣੀ ਵਿੱਚੀ ਬਾਰਿਸ਼ ਦਾ ਪਾਣੀ ਰਾਮੇ ਤਾਂ ਹੋਰ ਵੀ ਮੁਸ਼ਕਲ ਬਦੂਰ ਦੁਕਾਨਾਂ ਮੂਰੇ ਵੀ ਪਾਣੀ ਜਾ ਸਕਦਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਹਫਤਾ ਹੋ ਗਿਆ ਸਾਨੂੰ ਐਸੇ ਤਰ੍ਹਾਂ ਕੀ ਕਹਿੰਦੇ ਨੇ ਦਫ਼ਤਰ ਵਾਲੇ ਦਫ਼ਤਰ ਵਾਲੇ ਆਵਾਂਗੇ ਆਵਾਂਗੇ ਐ ਕਾ ਐ ਕੇ ਚਲੇ ਜਾਂਦੇ ਕੋਈ ਨਹੀਂ ਆਂਦਾ ਕਿੰਨੇ ਦਿਨ ਹੋ ਗਏ ਹਫਤਾ ਹੋ ਗਿਆ ਮੇਰਾ ਉਹ ਬੰਦਾ ਕੱਲ ਸਵੇਰ ਦਾ ਮਗਰ ਪਿਆ ਹਜੇ ਕਰਾ ਦੇ ਯਾਰ ਕਰਾ ਦੇ ਯਾਰ ਇਹ ਵੀ ਬੰਦਾ ਕਹਿੰਦਾ ਜਦੋਂ ਲਾਟ ਆ ਜਾਂਦਾ ਮੈਂ ਤਦ ਹੀ ਫੋਨ ਲੜ ਕੇ ਕਰੀ ਜਾਂਦਾ ਸਰਦਾਰ ਜੀ ਜਬ ਸੀਵਰੇਜ ਦੀ ਸ਼ਹਿਰ ਵਿੱਚ ਬੜੀ ਸਮੱਸਿਆ ਹੈ ਬਹੁਤ ਇਹ ਮੁੱਲ ਇਦਾਂ ਦੇ ਨੇ ਜਿੱਥੇ ਸੀਵਰ ਉਹ ਲੋਕਾਂ ਦੇ ਪਾਣੀ ਸੜਕਾਂ ਤੇ ਦੁਕਾਨਾਂ ਨੂੰ ਕਾਫੀ ਪਰੇਸ਼ਾਨੀਆਂ ਦੇ ਦੇਖੋ ਜੀ ਜਿਹੜੀ ਪਿਛਲੇ ਹਫਤੇ بارش ਹੋਈ ਆ ਇਹਦੇ ਨਾਲ ਕੁਝ ਨਾਲੀਆਂ ਕੁਝ ਡ੍ਰੇਨਸ ਦਾ ਇਸ਼ੂ ਸੀ ਜਿਹਦੇ ਕਾਰਨ ਪਾਣੀ ਵਾਪਸ ਸਾਡੇ ਸੀਵਰ ਸਿਸਟਮ ਚ ਆ ਚੁੱਕਿਆ ਚਲੋ ਮਾਨਯੋਗ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਇਸ ਚੀਜ਼ ਨੂੰ ਕਾਫੀ ਗੰਭੀਰਤਾ ਨਾਲ ਲੈ ਰਹੇ ਆ ਉਹਨਾਂ ਡਿਪਾਰਟਮੈਂਟਸ ਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਰੱਖੇ ਆ ਜਿਹੜਾ ਸਾਡੇ ਨਾਲ ਸੰਬੰਧਿਤ ਹੈ ਸੀਵਰ ਦੀ ਸਫਾਈ ਦਾ ਕੰਮ ਇਹ ਹੁਣ ਚਲੋ بارش ਕਰਕੇ ਸੀਵਰ ਦੀਆਂ ਇਸ ਵੇਲੇ ਕੰਪਲੇਂਟਸ ਕਾਫੀ ਜ਼ਿਆਦਾ ਆ ਸ਼ਾਹਪੁਰਜੀ ਪਲਨਜੀ ਕੰਪਨੀ ਜਿੰਨਾਂ ਕੋਲ ਠੇਕਾ ਦਿੱਤਾ ਹੋਇਆ ਆ ਉਹਨਾਂ ਦੇ ਕੰਮ ਦੇ ਨਾਲ ਨਾਲ ਅਸੀਂ ਇੱਕ 5 ਲੱਖ ਦਾ ਠੇਕਾ ਕੰਟਰੈਕਟਰ ਨੂੰ ਹੋਰ ਦੇ ਕੇ ਸੀਵਰ ਦੀ ਇਮੀਡੀਏਟ ਸਫਾਈ ਲਈ ਸ਼ਹਿਰ ਦੇ ਵਿੱਚ ਵਰਕ ਆਰਡਰ ਦੇ ਦਿੱਤਾ ਆ ਉਹ ਵੀ 1-2 ਦਿਨ ਜਾ ਕੇ ਇਸ ਚੀਜ਼ ਦਾ ਹੱਲ ਕਰ ਦੇਣਗੇ ਜਿਸ ਨਾਲ ਕੰਪਲੀਟ ਸਫਾਈ ਹੋ ਕੇ ਸੀਵਰ ਦੀ ਸਮੱਸਿਆ ਨੂੰ ਹੱਲ ਹੋਵੇਗੀ ਸਰ ਜਿਸ ਤਰ੍ਹਾਂ ਪਤਾ ਹੁੰਦਾ ਕਿ ਮੌਨਸਨ ਆਉਣ ਵਾਲੀ ਹੈ ਡਿਪਾਰਟਸਮੈਂਟ ਡਿਪਾਰਟਮੈਂਟ ਵੱਲੋਂ ਵੀ ਲੜ ਜਾਰੀ ਕੀਤੀ ਇਸ ਦੀ ਪਹਿਲਾਂ ਕਿਉਂ ਨਹੀਂ ਪ੍ਰੇਪਰੇਸ਼ਨ ਕੀਤੀ ਜਾਂਦੀ ਕਿਉਂ ਨਹੀਂ ਪਹਿਲਾਂ ਸਫਾਈ ਕਰਵਾਈ ਜਾਂਦੀ ਤਾਂ ਜੋ ਲੋਕਾਂ ਨੂੰ ਇਹਦੇ ਖੱਜਲ ਖੋਰੀ ਸਾਹਮਣਾ ਨਾ ਕਰਨਾ ਪਵੇ ਦੇਖੋ ਜੀ ਜਿਵੇਂ ਆਪਾਂ ਡਿਸਕਸ ਕਰ ਰਹੇ ਹਾਂ ਸਰ ਕਿ ਇਸ ਦੀ ਸਫਾਈ ਕੀਤੀ ਜਾ ਚੁੱਕੀ ਆ ਪਹਿਲਾਂ ਵੀ ਬਟ ਸੀਵਰ ਦੇ ਵਿੱਚ ਜੋ ਸਮੱਸਿਆ ਆ ਰਹੀ ਆ ਇਸ ਵਕਤ ਕੁਝ ਲਫਾਫੇ ਗੁਆ ਕੂੜਾ ਕਰਕਟ ਜਿਹੜਾ ਨਾਲੀਆਂ ਜਿਹੜਾ ਗਲੀਆਂ ਦੇ ਵਿੱਚ ਪਿਆ ਸੀ ਉਹ ਸਾਰਾ بارش ਹੋਣ ਦੇ ਕਾਰਨ ਸੀਵਰ ਦੇ ਵਿੱਚ ਦੁਬਾਰਾ ਆ ਚੁੱਕਿਆ ਆ ਤੇ ਉਸ ਚੀਜ਼ ਦੀ ਸਫਾਈ ਹੁਣ ਚਲੋ ਇੱਕ ਵਾਰ ਜਦੋਂ ਸੀਵਰ ਸਿਸਟਮ ਚ ਆ ਗਿਆ ਉਹ ਫਿਰ ਇਸ ਵਿਭਾਗ ਦੇ ਦੀ ਜ਼ਿੰਮੇਵਾਰੀ ਬਣਦੀ ਆ ਉਹ ਕੀਤੀ ਜਾਏਗੀ ਕਿੰਨੇ ਦਿਨ ਦੇ ਵਿੱਚ ਜਿਹੜੀ ਇਹ ਸਮੱਸਿਆ ਤੋਂ ਲੋਕਾਂ ਨੂੰ ਰਾਜ਼ਾ ਮਿਲੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਸੀਵਰ ਦਾ ਪਾਣੀ ਵੜ ਰਿਹਾ ਹੈ ਦੇਖੋ ਜੀ ਜਿੰਨਾ ਘਰਾਂ ਚ ਸੀਵਰ ਦਾ ਪਾਣੀ ਵੜ ਰਿਹਾ ਜਾਂ ਇੱਕਦਮ ਸਮੱਸਿਆ ਇਦਾਂ ਦੀ ਆ ਕਿ ਗਲੀਆਂ ਦੇ ਵਿੱਚ ਪਾਣੀ ਪਾਣੀ ਔਰ ਗਿਆ ਉਸ ਨੂੰ ਅਸੀਂ ਇੱਕ ਦੋ ਦਿਨਾਂ ਚ ਹੱਲ ਕਰਾਂਗੇ ਔਰ ਜ਼ੋਰ ਕੋਸ਼ਿਸ਼ਾਂ ਲੱਗਣਗੀਆਂ ਜੇਕਰ ਕੋਈ ਏਰੀਆ ਸਾਨੂੰ ਇਦਾਂ ਤੇ ਦਿਖਤੇ ਆ ਕਿ ਜਿੱਥੇ ਹਲੇ ਪਾਣੀ ਬਾਹਰ ਨਹੀਂ ਗਾ ਮ ਰਸੀਵਰ ਦੀ ਸਫਾਈ ਹੋਣ ਵਾਲੀ ਆ ਉਹ ਅਗਲੇ 2 ਹਫਤੇ 3 ਹਫਤਿਆਂ ਚ ਉਹ ਵੀ ਸਭ ਹੋ ਕੇ ਸਿਸਟਮ ਇੱਕਦਮ ਸੈੱਟ ਹੋ ਜੇਗਾ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼ਾਹਜੀ ਕੋਲੋਨੀ ਕੰਪਨੀ ਦੇ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਨੂੰ ਵੀ ਕੁਝ ਇਸ ਤਰ੍ਹਾਂ ਨੂੰ ਲੈ ਕੇ ਕੋਈ ਖਾਸ ਸੰਸਕਸ਼ਨ ਕੀਤੀਆਂ ਗਈਆਂ ਨੇ ਬਿਲਕੁਲ ਜੀ ਉਹਨਾਂ ਨਾਲ ਸਾਡੀ ਜਵਾਨੀ ਤੌਰ ਤੇ ਵੀ ਲਿਖਾ ਪੜੀ ਦੇ ਤੌਰ ਤੇ ਵੀ 19 6 2024 ਨੂੰ ਸਾਡੇ ਮਾਨਯੋਗ ਐਸ.ੀ. ਸਾਹਿਬ ਨੇਵੀ ਉਹਨਾਂ ਨਾਲ ਮੀਟਿੰਗ ਕੀਤੀ ਸੀ ਇਹਨਾਂ ਦੇ ਉੱਚ ਅਧਿਕਾਰੀ ਜਿਹੜੇ ਮੁੰਬਈ ਤੋਂ ਆਏ ਸੀ ਉਹਨਾਂ ਨਾਲ ਮੀਟਿੰਗ ਹੋ ਗਈ ਇਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਹੋ ਰੱਖੇ ਆ ਤੇ ਕੱਲ ਅ ਪਰਸੋਂ ਤੱਕ ਸ਼ਾਪਰਜੀ ਕੰਪਨੀ ਵੱਲੋਂ ਸ਼ਾਪਰਜੀ ਪਾਲਨਜੀ ਕੰਪਨੀ ਵੱਲੋਂ ਇੱਕ ਜੈਟਿਕ ਮਸ਼ੀਨ ਹੋਰ ਲਿਆਂਦੀ ਜਾ ਰਹੀ ਹੈ ਜਿਹੜੀ ਸੰਗਰੂਸ਼ ਸ਼ਹਿਰ ਵਿਖੇ ਰਹੇਗੀ